ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Senior Punjab TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਆਪਾਂ ਬੇਹੱਦ ਅਹਿਮ ਖਬਰਾਂ ਤੇ ਸਿਆਸੀ ਵਤਾਰਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ। ਪੰਜਾਬ ਦੀ ਸਰਕਾਰ ਨੇ ਨਵਾਂ ਹੀ ਚੰਨ ਚਾੜ੍ਹ ਦਿੱਤਾ ਆ। ਮਤਲਬ ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਪੰਜਾਬ ਦੀ ਸਰਕਾਰ ਮਸ਼ਹੂਰੀਆਂ ਦੇ ਉੱਤੇ ਲੱਕ ਬੰਨ੍ਹੀ ਬੈਠੀ ਹੈ, ਇੱਕ ਤੋਂ ਬਾਅਦ ਇੱਕ। ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਾਂ ਜਿਹੜੇ ਦਿਹਾੜੇ ਮਨਾਏ ਗਏ ਨੇ, ਉਹਨਾਂ ਦੇ ਮੌਕੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ, ਪੋਲਾਂ ਦੇ ਉੱਤੇ, ਖੰਭਿਆਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਸ ਬੈਨਰ ਪੋਸਟਰ ਜਿਹੜੇ ਉਹਨਾਂ ਦੇ ਵੱਲੋਂ ਲਾਏ ਗਏ ਸੀ, ਉਹਨਾਂ ਦੇ ਉੱਤੇ ਉਦੋਂ ਵੀ ਕਿੰਤੂ ਪਰੰਤੂ ਉੱਠਿਆ ਤੇ ਫਿਰ ਇਹ ਵੀ ਸਵਾਲ ਉੱਠੇ ਕਿ ਇਹਨਾਂ ਦੇ ਉੱਤੇ ਪੈਸਾ ਕਿੰਨਾ ਤੇ ਕਿਸ ਦਾ ਖਰਚ ਹੋਇਆ। ਤੇ ਹੁਣ ਜਿਹੜਾ ਨਵਾਂ ਚੰਨ ਚਾੜ੍ਹਿਆ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇਹਨਾਂ ਫਲੈਕਸਾਂ ਬੋਰਡਾਂ ਦੇ ਜਿਹੜੇ ਪੈਸਿਆਂ ਦੇ ਬਿੱਲ ਭੇਜੇ ਆ, ਉਹ ਕਿਹੜੇ ਡਿਪਾਰਟਮੈਂਟ ਨੂੰ ਭੇਜੇ ਆ? ਉਹਨਾਂ ਦੇ ਵੱਲੋਂ ਕਮਾਲ ਕਰ ਦਿੱਤੀ ਗਈ ਹੈ ਕਿ ਬਿੱਲ ਕਿਹਨੂੰ ਕਿਹਨੂੰ ਭੇਜਿਆ ਗਿਆ ਆ ਤੇ ਉਸ ਬਿੱਲ ਦੇ ਭੇਜਣ ਦੇ ਮਤਲਬ ਮਾਇਨੇ ਕੀ ਬਣਦੇ ਆ। ਆਪਾਂ ਇਸ ਪ੍ਰੋਗਰਾਮ ਦੇ ਵਿੱਚ ਇਸ ਚੀਜ਼ ਦੀ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਆ ਕਿ ਰਾਣਾ ਬਲਾਚੌਰੀਆ ਦੇ ਕਤਲ ਤੋਂ ਬਾਅਦ ਇੱਕ ਵਾਰ ਫਿਰ ਬੜੇ ਸਿਖਰ ਦੇ ਉੱਤੇ ਇਹ ਲਾਅ ਐਂਡ ਆਰਡਰ the situation ਨੂੰ ਲੈ ਕੇ ਸਵਾਲ ਨੇ ਜਿਹੜੇ ਉੱਠ ਰਹੇ ਨੇ। ਪਰ ਜਿਸ ਤਰੀਕੇ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਬਿਆਨਬਾਜ਼ੀ ਕੀਤੀ ਹੈ ਜਾਂ ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਇਸ ਸੰਦਰਭ ਦੇ ਵਿੱਚ ਘੇਰ ਰਹੀਆਂ ਨੇ, ਇਹ ਕਈ ਤਰੀਕੇ ਦੇ ਇਹਦੇ ਵਿੱਚ ਸਵਾਲ ਉੱਠਦੇ ਦਿਖਾਈ ਦੇ ਰਹੇ ਨੇ। ਆਪਾਂ ਉਹਨਾਂ ਸਵਾਲਾਂ ਨੂੰ ਵੀ ਤੁਹਾਡੇ ਸਾਹਮਣੇ ਰੱਖਾਂਗੇ ਔਰ ਇਹ ਵੀ ਜ਼ਿਕਰ ਕਰਾਂਗੇ ਕਿ ਪੰਜਾਬ ਦੇ ਵਿੱਚ ਪੁਲਿਸ ਦੀ ਨਫਰੀ ਕਿੰਨੀ ਹੈ, ਮਤਲਬ ਕਿ ਪੰਜਾਬ ਦੇ ਵਿੱਚ ਟੋਟਲ ਪੁਲਿਸ ਕਿੰਨੀ ਹੈ ਤੇ ਉਹਨਾਂ ਦੀ ਪੋਜੀਸ਼ਨ ਕੀ ਹੈ, ਪ੍ਰਤੀ ਵਿਅਕਤੀ ਜਿਹੜਾ ਆ ਉਹ ਪੁਲਿਸ ਮੁਲਾਜ਼ਮ ਦੀ ਕੀ ਪ੍ਰਸਥਿਤੀ ਜਿਹੜੀ ਆ ਉਹ ਹੈਗੀ ਆ, ਰੇਸ਼ੋ ਕੀ ਹੈਗੀ ਆ। ਨਾਲ ਜ਼ਿਕਰ ਇਸ ਗੱਲ ਦਾ ਵੀ ਕਰਾਂਗੇ ਕਿ ਮੰਤਰੀ ਸਾਹਿਬ ਮਾਫੀ ਮੰਗ ਰਹੇ ਨੇ ਜਨਤਾ ਤੋਂ, ਪਰ ਇਸ ਮਾਫੀ ਦੇ ਨਾਲ ਨਾਲ ਜੋ ਕੁਝ ਹੋਰ ਵਾਪਰਿਆ ਉਹਨਾਂ ਸਾਰਿਆਂ ਦਾ ਤੋੜਾ ਪਿਛਲੀਆਂ ਸਰਕਾਰਾਂ ਦੇ ਉੱਤੇ ਝਾੜਦੇ ਨਜ਼ਰ ਆ ਰਹੇ ਨੇ। ਵੈਸੇ ਸਾਡੀ ਪੰਜਾਬ ਸਰਕਾਰ ਦੀ ਜਾਂ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਇਹੀ ਕੁਝ ਕਰ ਰਹੀ ਹੈ, ਪਿਛਲਿਆਂ ਦੇ ਉੱਤੇ ਹੀ ਸਾਰੇ ਜਿਹੜੇ ਦੋਸ਼ ਨੇ ਉਹ ਲਗਾ ਦਿੱਤੇ ਜਾਂਦੇ ਨੇ। ਜ਼ਿਕਰ ਇਸ ਗੱਲ ਦਾ ਵੀ ਕਰਾਂਗੇ ਕਿ ਉਹ ਮੰਤਰੀ ਸਾਹਿਬ ਕੌਣ ਨੇ ਤੇ ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਆ ਕਿ ਬਿਕਰਮ ਸਿੰਘ ਮਜੀਠੀਆ ਸੁਪਰੀਮ ਕੋਰਟ ਪਹੁੰਚ ਗਏ ਆ, ਕਿਉਂਕਿ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਜਿਹੜੀ ਅਰਜ਼ੀ ਆ ਉਹ ਰੱਦ ਕਰ ਦਿੱਤੀ ਆ ਤੇ ਲੰਮਾ ਚੌੜਾ ਹੁਕਮ ਹੈ ਜਿਹੜਾ ਉਹ ਦਿੱਤਾ ਗਿਆ ਆ, ਆਦੇਸ਼ ਹੈ ਜਿਹੜਾ ਉਹ ਦਿੱਤਾ ਗਿਆ ਆ ਅਤੇ 20 ਕੁ ਪੰਨਿਆਂ ਦਾ ਜਿਹੜਾ ਇਹ ਆਦੇਸ਼ ਹੈ ਉਹ ਦਿੱਤਾ ਗਿਆ ਆ ਤੇ ਜਿਹਦੇ ਵਿੱਚ ਹੁਣ ਸੁਪਰੀਮ ਕੋਰਟ ਦੇ ਕੋਲੋਂ ਇਹੀ ਉਮੀਦ ਰੱਖੀ ਜਾ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਉਹ ਜਲਦੀ ਬਾਹਰ ਆਉਣਗੇ।
ਜ਼ਿਕਰ ਕਰਾਂਗੇ। ਉਧਰ ਭਾਜਪਾ ਪੰਜਾਬ ਦੇ ਵਿੱਚ 2027 ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਦਿਖਾ ਰਹੀ ਹੈ, ਅਮਿਤ ਸ਼ਾਹ ਦੇ ਨਾਲ ਪੰਜਾਬ ਦੇ ਲੀਡਰ ਮੁਲਾਕਾਤ ਕਰ ਰਹੇ ਨੇ, ਉਹਦੇ ਚੋਂ ਕੀ ਕੁਝ ਨਿਕਲ ਕੇ ਆਉਂਦਾ। ਔਰ ਜਿਹੜੇ ਤਿੰਨ ਸ਼ਹਿਰ ਪੰਜਾਬ ਦੇ, ਖਾਸ ਤੌਰ ਤੇ ਤਿੰਨ ਤਖਤ, ਜਿਸ ਦੇ ਵਿੱਚ ਚਾਹੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੀ ਗੱਲ ਹੋਵੇ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਗੱਲ ਕਰ ਲਈਏ, ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹ ਦਿੱਤਾ ਗਿਆ ਸੀ। ਹੁਣ ਇਹਦੇ ਉੱਤੇ ਗਵਰਨਰ ਸਾਹਿਬ ਨੇ ਜਿਹੜੇ ਉਹਨਾਂ ਨੇ ਮੋਹਰ ਲਾ ਦਿੱਤੀ ਹੈ, ਇਸ ਗੱਲ ਦੀ ਵੀ ਆਪਾਂ ਚਰਚਾ ਕਰਾਂਗੇ। ਪਰ ਇਸ ਦੇ ਨਾਲ ਨਾਲ ਇਸ ਸਭ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਕਿਰਨਜੀਤ ਕੌਰ, ਕਿਰਨਜੋਤ ਕੌਰ ਨੇ ਜਿਹੜਾ ਇਤਰਾਜ਼ ਹੈ ਇਹਦੇ ਮਾਮਲੇ ਦੇ ਵਿੱਚ ਕੀਤਾ ਆ। ਉਹਨਾਂ ਨੇ ਕਿਹਾ ਆ ਕਿ ਭਾਈ ਡੇਰੇਦਾਰਾਂ ਵਾਲੇ ਪਾਸੇ ਨਾ ਤੁਰੋ, ਸਿੱਖਾਂ ਵਾਲੀ ਗੱਲ ਕਰੋ। ਸਿੱਖਾਂ ਵਾਲੀ ਜਿਹੜੀ ਗੱਲ ਆ ਉਹ ਕਿਹੜੀ ਆ, ਉਹਨਾਂ ਦੇ ਵੱਲੋਂ ਕਿਸ ਚੀਜ਼ ਤੇ ਇਤਰਾਜ਼ ਆ ਜਿਹੜਾ ਉਹ ਕੀਤਾ ਗਿਆ ਆ, ਉਸ ਚੀਜ਼ ਦਾ ਵੀ ਜ਼ਿਕਰ ਕਰਾਂਗੇ। ਤੇ ਕੈਪਟਨ ਸਾਹਿਬ ਦੇ ਚਰਚੇ ਤਾਂ ਕਾਂਗਰਸ ਦੇ ਵਿੱਚ ਚੱਲ ਹੀ ਰਹੇ ਨੇ, ਇੱਕ ਤੋਂ ਬਾਅਦ ਇੱਕ ਲੀਡਰ ਕੈਪਟਨ ਅਮਰਿੰਦਰ ਸਿੰਘ ਦੀ ਪ੍ਰਸ਼ੰਸਾ ਕਰ ਰਿਹਾ। ਹੁਣ ਇੱਕ ਹੋਰ ਲੋਕ ਸਭਾ ਦੇ ਮੈਂਬਰ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਬਿਹਤਰ ਦੱਸਿਆ। ਇਹਦਾ ਮਤਲਬ ਮਾਇਨੇ ਕੀ ਨੇ? ਕਿ ਦੁਬਾਰਾ ਉਹਨਾਂ ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਸਕਦੀ ਹੈ? ਇਸ ਚੀਜ਼ ਦਾ ਵੀ ਜ਼ਿਕਰ ਕਰਾਂਗੇ। ਤੇ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਵੀ ਕਰਨਾ ਬਣਦਾ ਆ, ਕਿਉਂਕਿ ਵੀਡੀਓ ਕਾਨਫਰੰਸਿੰਗ ਰਾਹੀਂ ਆਪਣਾ ਪੱਖ ਅੰਮ੍ਰਿਤਪਾਲ ਸਿੰਘ ਨੇ ਰੱਖਿਆ ਆ, ਤੇ ਉਹਦੇ ਤੋਂ ਬਾਅਦ ਕੋਰਟ ਦਾ ਕੀ ਕਹਿਣਾ ਆ, ਇਸ ਚੀਜ਼ ਦਾ ਵੀ ਜ਼ਿਕਰ ਕਰਾਂਗੇ। ਉਧਰ ਮੁੱਖ ਮੰਤਰੀ ਨਿਤੀਸ਼ ਕੁਮਾਰ, ਉਹਨਾਂ ਨੇ ਵੀ ਜਿਹੜਾ ਇੱਕ ਕੰਮ ਹੈ ਜਿਹੜਾ ਇਸ ਤਰ੍ਹਾਂ ਦਾ ਕੀਤਾ ਆ, ਜਿਹਦੇ ਵਿੱਚ ਇੱਕ ਮਹਿਲਾ ਡਾਕਟਰ ਨੂੰ ਜਦੋਂ ਉਹਨਾਂ ਦੇ ਵੱਲੋਂ ਨਿਯੁਕਤੀ ਦਿੱਤੀ ਜਾ ਰਹੀ ਸੀ ਜਾਂ ਉਹ ਲੈਣ ਗਏ ਸੀ, ਤਾਂ ਉਹਨਾਂ ਦਾ ਜਿਹੜਾ ਹਿਜਾਬ ਆ, ਮਤਲਬ ਕਿ ਉਹਨਾਂ ਦਾ ਬੁਰਕਾ ਖਿੱਚ ਦਿੱਤਾ ਗਿਆ। ਇਹਦੇ ਤੋਂ ਬਾਅਦ ਹੁਣ ਮੰਗ ਉੱਠ ਰਹੀ ਹੈ ਕਿ ਨਿਤੀਸ਼ ਕੁਮਾਰ ਮਾਫੀ ਮੰਗਣ। ਮਾਮਲਾ ਇਕੱਲਾ ਇੱਥੋਂ ਤੱਕ ਹੀ ਨਹੀਂ, ਮਾਫੀ ਤੋਂ ਬਾਅਦ ਧਮਕੀਆਂ ਤੱਕ ਦੀ ਜਿਹੜੀ ਸਥਿਤੀ ਆ ਉਹ ਵੀ ਬਣਦੀ ਨਜ਼ਰ ਆ ਰਹੀ ਆ। ਸੋ ਇਹਨਾਂ ਤਮਾਮ ਨੁਕਤਿਆਂ ਦੀ ਆਪਾਂ ਅੱਜ ਦੀ ਗੱਲਬਾਤ ਦੇ ਵਿੱਚ ਚਰਚਾ ਕਰਾਂਗੇ। ਔਰ ਇਹ ਵੀ ਦੱਸ ਦਈਏ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ, ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਇਹਦੇ ਵਿੱਚ ਆਪਾਂ ਇੱਕ ਸਵਾਲ ਰੱਖਿਆ ਸਾਡੇ ਦਰਸ਼ਕਾਂ ਦੇ ਲਈ, ਉਹ ਇਹ ਹੈ ਕਿ ਕੀ ਮਸ਼ਹੂਰੀਆਂ ਦੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਟਕ ਰਹੀ ਹੈ? ਜੇ ਤੁਹਾਨੂੰ ਲੱਗਦਾ ਆ ਕਿ ਹਾਂ, ਪ੍ਰਚਾਰ ਵੱਧ ਹੋ ਰਿਹਾ ਆ, ਕੰਮ ਘੱਟ ਹੋ ਰਿਹਾ ਆ, ਰੌਲਾ ਵੱਧ ਪਾਇਆ ਜਾ ਰਿਹਾ ਤੇ ਮਸ਼ਹੂਰੀਆਂ ਵੱਧ ਕੀਤੀਆਂ ਜਾ ਰਹੀਆਂ ਨੇ, ਤੁਸੀਂ ਇਹਦੇ ਬਾਰੇ ਵੀ ਕਮੈਂਟ ਕਰ ਸਕਦੇ ਹੋ। ਤੇ ਤੁਸੀਂ ਇਹ ਵੀ ਕਮੈਂਟ ਕਰ ਸਕਦੇ ਹੋ ਕਿ ਉਹਨਾਂ ਕੰਮਾਂ ਦੇ ਬਦਲੇ ਵਿੱਚ ਹੀ ਉਹਨਾਂ ਦੇ ਵੱਲੋਂ ਵਿਗਿਆਪਨ ਜਾਂ ਜਿਹੜੇ ਮਸ਼ਹੂਰੀਆਂ ਜਾਂ ਐਡਾਂ ਜਾਂ ਪੋਸਟਰ ਲਾਏ ਜਾ ਰਹੇ ਨੇ, ਜੇਕਰ ਉਹਨਾਂ ਨੇ ਕੰਮ ਕੀਤੇ ਨੇ ਤਾਂ ਤਾਂ ਲਾਏ ਨੇ।
ਇਸ ਚੀਜ਼ ਦੇ ਬਾਰੇ ਵੀ ਤੁਸੀਂ ਆਪਣੇ ਕਮੈਂਟ ਆ ਜਿਹੜੇ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਸੋ ਬਾਹਲਾ ਸਮਾਂ ਖਰਾਬ ਨਾ ਕਰਦੇ ਹੋਏ ਆਪਾਂ ਮੇਨ ਸਭ ਤੋਂ ਪਹਿਲੇ ਵੱਡੀ ਖਬਰ ਤੇ ਆਉਂਦੇ ਆ, ਜਿਹੜੀ ਜੁੜੀ ਹੋਈ ਆ ਪੰਜਾਬ ਸਰਕਾਰ ਦੇ ਇਸੇ ਇਸ਼ਤਿਹਾਰਾਂ ਦੇ ਨਾਲ, ਵਿਗਿਆਪਨਾਂ ਦੇ ਨਾਲ। ਉਸ ਤੋਂ ਸ਼ੁਰੂਆਤ ਕਰਦੇ ਹਾਂ। ਵਿਗਿਆਪਨਾਂ ਦੇ ਸੰਦਰਭ ਦੇ ਵਿੱਚ ਆਪਾਂ ਹੁਣ ਗੱਲ ਸ਼ੁਰੂ ਕਰਦੇ ਹਾਂ, ਕਿਉਂਕਿ ਇਹ ਸਵਾਲ ਕੋਈ ਨਵਾਂ ਨਹੀਂ ਹੈ ਆਮ ਆਦਮੀ ਪਾਰਟੀ ਦੇ ਉੱਤੇ ਕਿ ਵਿਗਿਆਪਨਾਂ ਦੇ ਉੱਤੇ ਬਹੁਤ ਪੈਸਾ ਖਰਚ ਕਰਦੀ ਹੈ। ਇੱਕ ਵਾਰੀ ਪਹਿਲਾਂ ਵੀ ਅਫਸਰਸ਼ਾਹੀ ਦੇ ਵਿੱਚ ਰੌਲਾ ਪੈ ਚੁੱਕਿਆ ਆ, ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਆ ਉਹ ਮੁਹੱਲਾ ਕਲੀਨਿਕ ਹੈ ਜਿਹੜੇ ਖੋਲ੍ਹੇ ਗਏ ਸੀ, ਉਦੋਂ ਅਜੋਏ ਸ਼ਰਮਾ ਨੇ ਕਿਹਾ ਸੀਗਾ ਕਿ 10 ਕਰੋੜ ਦਾ ਪ੍ਰੋਜੈਕਟ ਹੈਗਾ ਤੇ ਇਹਦੇ ਉੱਤੇ ਜਿਹੜਾ 30 ਕਰੋੜ ਰੁਪਈਆ ਖਰਚ ਹੋਣ ਦੀਆਂ ਜਿਹੜੀਆਂ ਸੁਰਖੀਆਂ ਨੇ ਜਾਂ ਖਬਰਾਂ ਉਸ ਵੇਲੇ ਆਉਂਦੀਆਂ ਨੇ, ਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ 10 ਕਰੋੜ ਦੇ ਮਾਰਜਨ ਦੇ ਵਿੱਚ ਮੈਂ 30 ਕਰੋੜ ਦਾ ਜਿਹੜਾ ਖਰਚਾ ਆ ਉਹ ਨਹੀਂ ਦਿਖਾ ਸਕਦਾ, ਤੇ ਉਹਨਾਂ ਨੇ ਮਨਾ ਕਰ ਦਿੱਤਾ ਸੀ। ਉਹਨਾਂ ਦੇ ਮਨਾ ਕਰਨ ਤੋਂ ਬਾਅਦ ਉਹਨਾਂ ਦੀ ਟਰਾਂਸਫਰ ਵੀ ਹੋ ਜਾਂਦੀ ਹੈ ਤੇ ਬਹੁਤ ਇਸ ਚੀਜ਼ ਨੂੰ ਲੈ ਕੇ ਰੌਲਾ ਵੀ ਪੈਂਦਾ ਆ ਕਿ ਆਖਰਕਾਰ 10 ਕਰੋੜ ਰੁਪਈਏ ਦਾ ਜਿਹੜਾ ਬਿੱਲ ਆ ਉਹਨੂੰ 30 ਕਰੋੜ ਰੁਪਈਏ ਤੱਕ ਕਿੱਦਾਂ ਲੈ ਕੇ ਜਾਇਆ ਜਾਵੇ। ਹਾਲਾਂਕਿ ਉਹਨਾਂ ਦੇ ਵੱਲੋਂ ਟਰਾਂਸਫਰ ਹੈ ਜਿਹੜੀ ਲੈ ਲਈ ਗਈ ਸੀ, ਤੇ ਹੁਣ ਉਸੇ ਚੀਜ਼ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਫਿਰ ਤੋਂ ਉਹੀ ਇਸ਼ਤਿਹਾਰਾਂ ਵਿਗਿਆਪਨਾਂ ਨੂੰ ਲੈ ਕੇ ਜਿਹੜੇ ਇਲਜ਼ਾਮ ਆ ਉਹ ਲੱਗਣੇ ਸ਼ੁਰੂ ਹੋ ਗਏ ਆ। ਪਿਛਲੇ ਦਿਨੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਾਂ ਜਿਹੜੇ ਦਿਹਾੜੇ ਮਨਾਏ ਗਏ ਸੀ, ਉਦੋਂ ਪੂਰੇ ਪੰਜਾਬ ਦੀਆਂ ਸੜਕਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕੋਈ ਵੀ ਇੱਦਾਂ ਦਾ ਕਮਰਸ਼ੀਅਲ ਐਡਸ ਜਿੱਥੇ ਲੱਗਦੀਆਂ ਨੇ ਉਹ ਜਗ੍ਹਾ ਖਾਲੀ ਨਹੀਂ ਸੀ। ਹਰ ਇੱਕ ਜਗ੍ਹਾ ਦੇ ਉੱਤੇ ਵੱਡੇ ਵੱਡੇ ਪੋਸਟਰ ਲਗਾਏ ਗਏ ਸੀ। ਹਾਲਾਂਕਿ ਬਹੁਤ ਇਸ ਚੀਜ਼ ਨੂੰ ਲੈ ਕੇ ਰੌਲਾ ਵੀ ਪੈਂਦਾ ਆ ਕਿ ਜਿਹੜੀਆਂ ਜਗ੍ਹਾ ਦੇ ਉੱਤੇ ਪੋਸਟਰ ਨਹੀਂ ਲੱਗਣੇ ਚਾਹੀਦੇ ਸੀ, ਬਹੁਤ ਸਾਰੀਆਂ ਇੱਦਾਂ ਦੀਆਂ ਖਬਰਾਂ ਨਿਕਲ ਕੇ ਆਈਆਂ ਕਿ ਵਾਸ਼ਰੂਮ ਦੇ ਬਾਹਰ ਜਿਹੜੇ ਆ, ਅੱਡਿਆਂ ਦੇ ਬਾਹਰ ਜਿਹੜੇ ਬਣੇ ਹੁੰਦੇ ਆ, ਉੱਥੇ ਪੋਸਟਰ ਲੱਗੇ ਦਿਖਾਈ ਦਿੰਦੇ ਆ ਤੇ ਉੱਤੇ ਫੋਟੋ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ। ਉਸ ਚੀਜ਼ ਨੂੰ ਵੀ ਲੈ ਕੇ ਵਿਰੋਧ ਹੁੰਦਾ ਆ। ਚਲੋ ਉਹ ਚੀਜ਼ਾਂ ਤੇ ਪਿੱਛੇ ਰਹਿ ਗਈਆਂ, ਪਰ ਹੁਣ ਜਿਹੜਾ ਹੁਣ ਨਵਾਂ ਮਾਮਲਾ ਆ ਉਹ ਇਹ ਆ ਕਿ ਬੋਰਡ ਫਲੈਕਸ ਤੁਸੀਂ ਬਹੁਤ ਦੇਖੇ ਸੀ ਪਿਛਲੇ ਦਿਨਾਂ ਦੇ ਵਿੱਚ, ਜਿਨ੍ਹਾਂ ਦੇ ਉੱਤੇ ਭਗਵੰਤ ਮਾਨ ਸਾਹਿਬ ਨਤਮਸਤਕ ਹੋ ਰਹੇ ਸੀ ਤੇ ਉਹਨਾਂ ਦੀ ਫੋਟੋ ਲੱਗੀ ਹੋਈ ਸੀ ਤੇ ਇੱਕ ਵੱਡੀ ਫੋਟੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲੱਗੀ ਸੀ। ਕਿੰਤੂ ਪਰੰਤੂ ਬਹੁਤ ਸਾਰੇ ਲੋਕਾਂ ਨੇ ਕੀਤਾ ਕਿ ਭਾਈ ਇਸ ਤਰੀਕੇ ਦੀ ਜਿਹੜੀ ਆ ਉਹ ਇੱਕ ਹਿਸਾਬ ਦੇ ਨਾਲ ਜਿਹੜੀ ਇਹ ਬੇਅਦਬੀ ਆ, ਕਿਉਂਕਿ ਪੋਸਟਰ ਜਦੋਂ ਪਾੜ ਦਿੱਤੇ ਜਾਣਗੇ ਜਾਂ ਤੇਜ਼ ਹਵਾ ਦੇ ਕਰਕੇ ਪਾੜੇ ਜਾਣ ਜਾਂ ਜਦੋਂ ਉਹਨਾਂ ਦੇ ਲਾਹੁਣ ਦੀ ਵਾਰੀ ਆਊਗੀ ਤਾਂ ਉਦੋਂ ਕਿਤੇ ਨਾ ਕਿਤੇ ਇਹ ਪੋਸਟਰ ਆ ਜਿਹੜੇ ਉਹ ਕੂੜੇ ਦੇ ਢੇਰਾਂ ਦੇ ਵਿੱਚ ਹੀ ਦਿਖਣਗੇ, ਕਿਉਂਕਿ ਜਦੋਂ ਉਹਨਾਂ ਨੂੰ ਲਾਹਿਆ ਜਾਊਗਾ ਤੇ ਉਦੋਂ ਗੁਰੂ ਸਾਹਿਬਾਨ ਦੀ ਜਿਹੜੀ ਬੇਅਦਬੀ ਆ ਹੋਵੇਗੀ। ਇਸ ਚੀਜ਼ ਨੂੰ ਵੀ ਲੈ ਕੇ ਰੌਲਾ ਪੈਂਦਾ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਦੇ ਉੱਤੇ ਤਸਵੀਰ ਲੱਗੀ ਆ, ਇਹਦੀ ਚਰਚਾ ਤਾਂ ਘੱਟ ਆ। ਤੇ ਹੁਣ ਕਮਾਲ ਦੀ ਗੱਲ ਇਹ ਹੋਈ ਆ, ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਉਹ ਜਿਹੜੇ ਫਲੈਕਸ ਬੋਰਡ ਲੱਗੇ ਸੀਗੇ, ਉਹਨਾਂ ਫਲੈਕਸਾਂ ਬੋਰਡਾਂ ਦਾ ਇੱਕ ਵੀ ਜਿਹੜਾ ਪੈਸਾ ਆ ਉਹ ਅਜੇ ਤੱਕ ਨਹੀਂ ਦਿੱਤਾ ਗਿਆ, ਪਰ ਉਹ ਪੈਸਾ ਖਰਚਿਆ ਬਹੁਤ ਗਿਆ ਆ।
ਉਸ ਚੀਜ਼ ਨੂੰ ਲੈ ਕੇ ਥੋੜਾ ਜਿਹਾ ਆਪਾਂ ਜ਼ਿਕਰ ਕਰਾਂਗੇ ਕਿ ਇੱਕ ਫਲੈਕਸ ਦਾ ਜਿਹੜਾ ਘੱਟੋ ਘੱਟ ਖਰਚਾ ਆ, ਉਹ 3500 ਤੋਂ ਲੈ ਕੇ 4000 ਰੁਪਏ ਦਾ ਜਿਹੜਾ ਬਿੱਲ ਆ, ਉਹ ਬਣਾਇਆ ਗਿਆ ਆ। ਉਹਦੇ ਉੱਤੇ GST ਵੀ ਲੱਗੀ ਆ ਤੇ GST ਲੱਗਣ ਤੋਂ ਬਾਅਦ ਉਹਦਾ ਟੋਟਲ ਖਰਚਾ ਇੱਕ ਫਲੈਕਸ ਦਾ 3500 ਤੋਂ ਲੈ ਕੇ 4000 ਰੁਪਇਆ ਬਣਾਇਆ ਗਿਆ। ਤੇ ਕਮਾਲ ਦੀ ਗੱਲ ਹੈ ਕਿ ਇਹ ਬਿੱਲ ਭੇਜਿਆ ਕਿਹਨੂੰ ਜਾ ਰਿਹਾ ਆ? ਇਹ ਬਿੱਲ ਭੇਜਿਆ ਜਾ ਰਿਹਾ ਆ ਸਰਕਾਰੀ ਸਕੂਲਾਂ ਦੇ ਹੈੱਡ ਟੀਚਰਸ ਨੂੰ, ਮੁੱਖ ਅਧਿਆਪਕਾਂ ਨੂੰ, ਕਿ ਭਾਈ ਤੁਸੀਂ ਇਹ ਬਿੱਲ ਦੀ ਜਿਹੜੀ ਪੇਮੈਂਟ ਆ ਉਹ ਕਰਨੀ ਆ। ਕਮਾਲ ਦੀ ਗੱਲ ਇਹ ਆ ਕਿ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਮਤਲਬ ਮਸ਼ਹੂਰੀਆਂ ਤਾਂ ਸਰਕਾਰ ਆਪਣੀਆਂ ਕਰ ਰਹੀ ਆ ਤੇ ਉਹਦੇ ਬਿੱਲਾਂ ਦੇ ਲਈ ਕੌਣ ਆਵੇ? ਉਹਦੇ ਬਿੱਲ ਤਾਰਨ ਦੇ ਲਈ ਸਿੱਖਿਆ ਵਿਭਾਗ ਦੀ ਜ਼ਿੰਮੇਵਾਰੀ ਲਾ ਦਿੱਤੀ ਆ। ਉਹਦੇ ਬਿੱਲ ਤਾਰਨ ਦੇ ਲਈ ਅਧਿਆਪਕ ਆਉਣ, ਅਧਿਆਪਕ ਉਹ ਪੈਸਾ ਕਿੱਥੋਂ ਦੇਣ? ਇਹਦੇ ਲਈ ਤਰਕ ਇਹ ਦਿੱਤਾ ਗਿਆ ਆ ਕਿ ਫੋਟੋ ਤਾਂ ਜੀ ਵੱਡੀ ਫੋਟੋ ਅਸੀਂ ਲਾਈ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਪਰ ਛੋਟੀ ਜਿਹੀ ਕਿਤੇ ਨਾ ਕਿਤੇ ਉਹਨਾਂ ਨੇ ਵਿੱਚ ਫੋਟੋ ਲਾ ਦਿੱਤੀ ਸੀ ਜਾਂ ਲਿਖ ਦਿੱਤਾ ਸੀ ਕਿ ਇਹ ਸਾਰਾ ਕੁਝ ਜਿਹੜੇ ਬੈਨਰਸ ਆ, ਪੋਸਟਰ ਆ ਜਾਂ ਜਿਹੜਾ ਬੋਰਡ ਲਗਾਇਆ ਗਿਆ ਆ, ਇਹਦੇ ਕਰਕੇ ਤੁਹਾਨੂੰ ਬਿੱਲ ਦੇਣਾ ਪੈਣਾ ਆ। ਉਹਨਾਂ ਨੇ ਲਿਖਿਆ ਸੀ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਲਿਖਿਆ ਹੈ ਕਿ ਬਿੱਲ ਦਾ ਜਿਹੜਾ ਖਰਚਾ ਆ ਉਹ ਦੇਵੇਗੀ ਸਿੱਖਿਆ ਵਿਭਾਗ। ਹੁਣ ਕਮਾਲ ਦੀ ਗੱਲ ਇਹ ਆ ਕਿ ਟੀਚਰ ਕਿਉਂ ਦੇਣ, ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਸੀ ਪਹਿਲਾਂ ਤੋਂ, ਫਿਰ ਉਹ ਇਹਦੀ ਅਦਾਇਗੀ ਕਿਵੇਂ ਕਰਨ? ਪਰ ਹੁਣ ਸਰਕਾਰ ਨੇ ਜਿਹੜਾ ਤਰਕ ਦਿੱਤਾ ਆ, ਉਹ ਕਹਿੰਦੇ ਆ ਕਿ ਅਸੀਂ ਐਡ ਕੀਤੀ ਆ ਤੇ ਐਡ ਦੇ ਵਿੱਚ ਅਸੀਂ ਲਿਖਿਆ ਵੀ ਹੈ ਕਿ ਇਹ ਸਾਰਾ ਕੁਝ ਸਿੱਖਿਆ ਵਿਭਾਗ ਦੇ ਵੱਲੋਂ ਕਰਵਾਇਆ ਜਾ ਰਿਹਾ ਆ, ਤੇ ਇਸ ਕਰਕੇ ਹੁਣ ਜਿਹੜੀ ਬਿੱਲ ਦੀ ਪੇਮੈਂਟ ਆ ਉਹ ਵੀ ਸਿੱਖਿਆ ਵਿਭਾਗ ਜਾਂ ਅਧਿਆਪਕ ਹੀ ਕਰਨਗੇ। ਹਾਲਾਂਕਿ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਚੀਜ਼ਾਂ ਨੂੰ ਲੈ ਕੇ ਪਹਿਲੇ ਦਿਨਾਂ ਦੇ ਵਿੱਚ ਜਿਹੜਾ ਵਿਰੋਧ ਆਮ ਆਦਮੀ ਪਾਰਟੀ ਦਾ ਹੁੰਦਾ ਰਿਹਾ ਆ, ਚਾਹੇ ਉਹਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਈਵਨ ਕਿ ਕਈਆਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪਖਾਨਾ ਕ੍ਰਾਂਤੀ, ਯਾਨੀ ਕਿ ਬਾਥਰੂਮ ਤੱਕ ਦੀ ਕ੍ਰਾਂਤੀ ਉਹਨਾਂ ਨੇ ਲਿਆਂਦੀ ਸੀ, ਕੰਧ ਕ੍ਰਾਂਤੀ ਦੀਆਂ ਵੀ ਗੱਲਾਂ ਚੱਲਦੀਆਂ ਨੇ ਤੇ ਬਹੁਤ ਸਾਰੇ ਜਿਹੜੇ ਇਦਾਂ ਦੇ ਕੰਮ ਜਿਹੜੇ ਕੀਤੇ ਨਹੀਂ, ਸਿਰਫ ਤੇ ਸਿਰਫ ਉਹਨਾਂ ਦਾ ਪ੍ਰਚਾਰ ਕੀਤਾ ਆ, ਉਸ ਚੀਜ਼ ਨੂੰ ਵੀ ਲੈ ਕੇ ਹੁਣ ਕਿਤੇ ਨਾ ਕਿਤੇ ਆਮ ਆਦਮੀ ਦੀ ਸਰਕਾਰ ਆ ਜਿਹੜੀ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ। ਉਦਘਾਟਨ ਤਾਂ ਉਹਨਾਂ ਨੇ ਕਰ ਦਿੱਤੇ, ਪਰ ਹੁਣ ਜਦੋਂ ਪੈਸੇ ਦੇ ਵਾਪਸੀ ਦੀ ਗੱਲ ਆ ਰਹੀ ਹੈ, ਬਿੱਲਾਂ ਦੀ ਗੱਲ ਆ ਰਹੀ ਹੈ, ਤਾਂ ਹੁਣ ਉਹ ਸਾਰਾ ਕੁਝ ਸਿੱਖਿਆ ਵਿਭਾਗ ਦੇ ਉੱਤੇ ਥੋਪਿਆ ਜਾ ਰਿਹਾ ਆ। ਅਜੇ ਵੀ ਕਈ ਟੀਚਰ ਇਸ ਗੱਲ ਦੀ ਉਡੀਕ ਕਰਦੇ ਆ ਕਿ ਜੇਕਰ ਉਹਨਾਂ ਦੇ ਵੱਲੋਂ ਪਹਿਲਾਂ ਜਿੰਨੇ ਵੀ ਪ੍ਰੋਗਰਾਮ ਹੋਏ ਆ, ਉਹਨਾਂ ਦੇ ਵੱਲੋਂ ਪੱਲਿਓਂ ਪੈਸੇ ਖਰਚ ਕੀਤੇ ਆ ਤੇ ਕਿਤੇ ਨਾ ਕਿਤੇ ਉਹਨਾਂ ਪੈਸਿਆਂ ਦੀ ਉਹਨਾਂ ਨੂੰ ਬਿੱਲ ਪੇਮੈਂਟ ਆ ਹੁੰਦੀ ਨਜ਼ਰ ਆਵੇ, ਪਰ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਅਜੇ ਤੱਕ ਅਧਿਆਪਕਾਂ ਦੇ ਵੱਲੋਂ ਕਹੀ ਨਹੀਂ ਜਾ ਰਹੀ। ਇੱਥੋਂ ਤੱਕ ਕਿ ਪਿੱਛੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਜਾਂ ਹੁਣ ਚੋਣਾਂ ਦੇ ਦਰਮਿਆਨ ਸਟਾਫ ਮੈਂਬਰਾਂ ਦੀ ਡਿਊਟੀ ਲੱਗਦੀ ਆ ਉੱਥੇ, ਤਾਂ ਉਹਨਾਂ ਸਾਰਿਆਂ ਦਾ ਜਿਹੜਾ ਖਾਣ ਪੀਣ ਦਾ ਪ੍ਰਬੰਧ ਆ ਉਹ ਵੀ ਮਿਡ ਡੇ ਮੀਲ ਦੇ ਤਹਿਤ, ਉਸੇ ਪ੍ਰੋਗਰਾਮ ਦੇ ਤਹਿਤ ਸਰਕਾਰੀ ਸਕੂਲਾਂ ਦੇ ਕੋਲੋਂ ਕਰਵਾਇਆ ਗਿਆ ਤੇ ਉਸ ਦੇ ਲਈ ਕੋਈ ਬਕਾਇਦਾ ਤੌਰ ਤੇ ਫੰਡਿੰਗ ਹੈ ਜਾਂ ਪੈਸਾ ਨਹੀਂ ਦਿੱਤਾ ਗਿਆ।
ਹੁਣ ਉਸ ਚੀਜ਼ ਨੂੰ ਵੀ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਉੱਠਣੇ ਲਾਜ਼ਮੀ ਨੇ ਕਿ ਇਹ ਸਾਰਾ ਕੁਝ ਪੰਜਾਬ ਸਰਕਾਰ ਇਦਾਂ ਕਰ ਕਿਉਂ ਰਹੀ ਹੈ। ਹੁਣ ਵਾਪਸ ਫਿਰ ਉਸੇ ਮੁੱਦੇ ਤੇ ਆ ਜਾਂਦੇ ਆ ਕਿ ਆਖਰਕਾਰ ਜਦੋਂ ਪੋਸਟਰ ਸਰਕਾਰ ਨੇ ਲਵਾਏ ਆ ਤਾਂ ਅਸਲ ਦੇ ਵਿੱਚ ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਸਾਰਿਆਂ ਦਾ ਖਰਚਾ ਜਿਹੜਾ ਉਹ ਸਰਕਾਰ ਦੇਵੇ। ਪਰ ਇਸ ਵੇਲੇ ਸਰਕਾਰ ਦੇ ਵੱਲੋਂ, ਆਮ ਆਦਮੀ ਦੀ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਉਹ ਸਾਰਿਆਂ ਦਾ ਖਰਚਾ ਸਿੱਖਿਆ ਵਿਭਾਗ ਤੋਂ ਲੈਣ ਦੀ ਗੱਲ ਕਹੀ ਜਾ ਰਹੀ ਆ। ਕਾਫੀ ਤਰਕ ਦਿੱਤੇ ਆ। ਹੁਣ ਇਸ ਤਰਕ ਦੇ ਪਿੱਛੇ ਅਸਲ ਦੇ ਵਿੱਚ ਹੁਣ ਕੀ ਸਿੱਖਿਆ ਵਿਭਾਗ ਉਸ ਪੈਸੇ ਦੀ ਜਿਹੜੀ ਅਦਾਇਗੀ ਆ, ਉਹਨਾਂ ਬੋਰਡਸ ਦੇ ਉੱਤੇ ਜਿਹੜਾ 3500 4000 ਦੇ ਕਰੀਬ ਖਰਚਾ ਆਇਆ ਆ, ਉਹਨਾਂ ਦੇ ਲਈ ਕੀ ਉਹ ਸਾਰਾ ਕੁਝ ਤੈਅ ਕਰੇਗਾ, ਉਹਦੀ ਵਸੂਲੀ ਕਰੇਗਾ? ਜੇ ਕਰਦਾ ਆ ਤੇ ਆਖਰਕਾਰ ਫਿਰ ਉਹ ਜਿਹੜੀ ਵਸੂਲੀ ਆ ਉਹ ਕਿਸ ਤਰੀਕੇ ਦੇ ਨਾਲ ਕਰਦਾ ਆ? ਕਿਉਂਕਿ ਮਸ਼ਹੂਰੀਆਂ ਤਾਂ ਸਰਕਾਰਾਂ ਨੇ ਕਰਵਾ ਲਈਆਂ, ਪਰ ਜਦੋਂ ਪੈਸੇ ਦੇ ਦੇਣ ਦੀ ਗੱਲ ਆਉਂਦੀ ਆ ਤਾਂ ਉਦੋਂ ਹੁਣ ਕਿਸੇ ਨਾ ਕਿਸੇ ਡਿਪਾਰਟਮੈਂਟ ਨੂੰ ਅੱਗੇ ਕਰਕੇ ਸਰਕਾਰ ਦੇ ਵੱਲੋਂ ਆਪਣਾ ਜਿਹੜਾ ਆ ਕਿਨਾਰਾ ਕੀਤਾ ਜਾ ਰਿਹਾ ਆ। ਹੁਣ ਇਸ ਚੀਜ਼ ਨੂੰ ਵੀ ਲੈ ਕੇ ਬਹੁਤ ਸਾਰੇ ਸਵਾਲ ਉੱਠਣੇ ਲਾਜ਼ਮੀ ਨੇ, ਪਰ ਇਹਨਾਂ ਸਵਾਲਾਂ ਦੇ ਦਰਮਿਆਨ ਹੁਣ ਸਾਡੇ ਦਰਸ਼ਕਾਂ ਦੇ ਲਈ ਇਹ ਸਵਾਲ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਵੱਡੇ ਪੋਸਟਰ ਲਗਾਏ ਗਏ ਸੀ ਤਾਂ ਜ਼ਿੰਮੇਵਾਰੀ ਦੇ ਆਧਾਰ ਦੇ ਉੱਤੇ ਕੀ ਉਹਨਾਂ ਨੂੰ ਇਸ ਚੀਜ਼ ਦੀ ਪੇਮੈਂਟ ਆ ਜਿਹੜੀ ਉਹ ਆਪਣੇ ਲੈਵਲ ਤੇ ਕਰਨੀ ਚਾਹੀਦੀ ਆ, ਜਾਂ ਕਿਸੇ ਨਾ ਕਿਸੇ ਤਰ੍ਹਾਂ ਇਦਾਂ ਹੀ ਕਿਸੇ ਡਿਪਾਰਟਮੈਂਟ ਦੇ ਉੱਤੇ ਪੱਲਾ ਝਾੜ ਦਿਓ ਤੇ ਆਪਣਾ ਕਿਨਾਰਾ ਕਰ ਲਓ? ਇਸ ਤਰ੍ਹਾਂ ਹੋ ਸਕਦਾ ਆ ਜਾਂ ਨਹੀਂ ਕਰਨਾ ਚਾਹੀਦਾ ਸਰਕਾਰ ਦੇ ਵੱਲੋਂ? ਤੁਸੀਂ ਇਹਦੇ ਬਾਬਤ ਆਪਣੇ ਜਿਹੜੇ ਆ ਕਮੈਂਟ ਆ ਉਹ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਤੇ ਹੁਣ ਅਗਲੀ ਖਬਰ ਜਿਹੜੀ ਕਿ ਕਾਫੀ ਅਹਿਮ ਆ ਤੇ ਜੁੜੀ ਹੋਈ ਆ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਨਾਲ। ਬਿਕਰਮ ਸਿੰਘ ਮਜੀਠੀਆ ਨੇ ਜ਼ਰੂਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਆ। ਆਪਾਂ ਇਹਦਾ ਜ਼ਿਕਰ ਲਾਜ਼ਮੀ ਤੌਰ ਤੇ ਕਰਾਂਗੇ, ਕਿਉਂਕਿ ਹਾਈ ਕੋਰਟ ਨੇ 5 ਦਸੰਬਰ ਨੂੰ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੀ ਅਰਜ਼ੀ ਰੱਦ ਕੀਤੀ ਸੀ ਤਾਂ ਉਹਦੇ ਤੋਂ ਬਾਅਦ 20 ਕੁ ਪੰਨਿਆਂ ਦਾ ਇੱਕ ਆਦੇਸ਼ ਹੈ ਜਿਹੜਾ ਜਸਟਿਸ ਦਹੀਆ ਉਹਨਾਂ ਦੇ ਵੱਲੋਂ ਬਕਾਇਦਾ 20 ਕੁ ਪੰਨਿਆਂ ਦਾ ਜਿਹੜਾ ਆਦੇਸ਼ ਆ ਉਹ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਬੜੀਆਂ ਮਹੱਤਵਪੂਰਨ ਟਿੱਪਣੀਆਂ ਕੀਤੀਆਂ ਸੀ। ਬੜੀਆਂ ਧਿਆਨ ਮੰਗਦੀਆਂ ਨੇ ਉਹ ਟਿੱਪਣੀਆਂ, ਕਿਉਂਕਿ ਜਦੋਂ ਕਿਸੇ ਫੈਸਲੇ ਦੇ ਵਿੱਚ ਉਹ ਆਦੇਸ਼ ਆਉਂਦੇ ਆ, ਉਹ ਆਦੇਸ਼ ਕਾਫੀ ਧਿਆਨ ਮੰਗਦੇ ਆ। ਉਹਦੇ ਵਿੱਚ ਜੱਜ ਸਾਹਿਬਾਨ ਦੇ ਵੱਲੋਂ ਟਿੱਪਣੀ ਕਿਹੋ ਜਿਹੀ ਕੀਤੀ ਆ, ਉਹਦੇ ਵਿੱਚ ਬਕਾਇਦਾ ਜਿਹੜੇ ਜੱਜ ਆ ਉਹਨਾਂ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਸੀ ਕਿ ਆਰਥਿਕ ਅਪਰਾਧ ਤੇ ਦੂਜੇ ਅਪਰਾਧ ਜਿਹੜੇ ਆ ਉਹ ਆਮ ਅਪਰਾਧ ਆ, ਇਹਨਾਂ ਦੇ ਵਿੱਚ ਸਾਨੂੰ ਵੱਖਰਾ ਕਰਨਾ ਪਊਗਾ, ਇਹਨਾਂ ਦੋਵਾਂ ਨੂੰ ਵੱਖਰੀਆਂ ਸ਼੍ਰੇਣੀਆਂ ਦੇ ਵਿੱਚ ਰੱਖਣਾ ਪਵੇਗਾ। ਦੋਨੋਂ ਚੀਜ਼ਾਂ ਜਿਹੜੀਆਂ ਉਹ ਇਸ ਮਾਮਲੇ ਦੇ ਵਿੱਚ ਆਉਂਦੀਆਂ ਨੇ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਆਹ ਜਿਹੜਾ ਆਰਥਿਕ ਅਪਰਾਧ ਆ ਇਹਦੇ ਵਿੱਚ ਗਹਿਰੀ ਸਾਜ਼ਿਸ਼ ਤੇ ਜਨਤਾ ਦਾ ਧਨ ਜਿਹੜਾ ਆ ਉਹਦੀ ਦੁਰਵਰਤੋਂ ਦੀ ਆਸ਼ੰਕਾ ਜ਼ਾਹਿਰ ਤੌਰ ਤੇ ਹੁੰਦੀ ਆ। ਇਸ ਕਰਕੇ ਇਦਾਂ ਦੇ ਮਾਮਲਿਆਂ ਦੇ ਵਿੱਚ ਜ਼ਮਾਨਤ ਦੇਣ ਲੱਗਿਆਂ ਵਿਸ਼ੇਸ਼ ਚੁਕੰਨਾਪਣ ਕਹਿ ਲਓ ਜਾਂ ਸਤਰਕਤਾ ਜ਼ਰੂਰੀ ਹੋ ਜਾਂਦੀ ਹੈ, ਉਹ ਵਰਤਣੀ ਪੈਂਦੀ ਹੈ। ਇਸੇ ਕਰਕੇ ਆਪਾਂ ਜ਼ਮਾਨਤ ਨਹੀਂ ਦੇ ਸਕਦੇ। ਜ਼ਮਾਨਤ ਦੀ ਅਰਜ਼ੀ ਇਸ ਸਮੇਂ ਜਿਹੜੀ ਆ ਉਹ ਅੱਗੇ ਕਰ ਦਿੱਤੀ ਗਈ ਆ, ਰੱਦ ਕਰ ਦਿੱਤੀ ਗਈ ਆ, ਕਿਉਂਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਹੁਣ ਇੱਧਰ ਇਹ ਵੀ ਕਹਿਣ ਲੱਗੇ ਨੇ ਕਿ ਜ਼ਮਾਨਤ ਦੇਖੋ ਜੀ ਸਾਡੇ ਕਰਕੇ ਰੱਦ ਹੋਈ ਆ। ਇਹਦਾ ਮਤਲਬ ਜੋ ਅਸੀਂ ਕਹਿ ਰਹੇ ਸੀ, ਮਤਲਬ ਕਿ ਜੋ ਆਮ ਆਦਮੀ ਦੀ ਸਰਕਾਰ ਦੀ ਜਿਹੜੀ ਉਹਨਾਂ ਦੇ ਵੱਲੋਂ ਜਿਹੜੇ ਅਫਸਰ ਸੀ ਉਹ ਕਹਿ ਰਹੇ ਸੀ ਕਿ ਉਹ ਕਿਤੇ ਨਾ ਕਿਤੇ ਹੁਣ ਸੱਚ ਹੁੰਦਾ ਨਜ਼ਰ ਆ ਰਿਹਾ। ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ, ਜਿਹੜੇ ਇਲਜ਼ਾਮ ਅਸੀਂ ਲਾਏ ਸੀਗੇ ਉਹ ਬਿਲਕੁਲ ਠੀਕ ਨੇ, ਅਦਾਲਤ ਨੇ ਐਵੇਂ ਹੀ ਇਹਨਾਂ ਦੀ ਜ਼ਮਾਨਤ ਅਰਜ਼ੀ ਜਿਹੜੀ ਆ ਰੱਦ ਨਹੀਂ ਕੀਤੀ। ਤੇ ਇਸ ਤਰ੍ਹਾਂ ਦੇ ਜਿਹੜੇ ਸਵਾਲ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਇਸ ਕੇਸ ਨੂੰ ਲੈ ਕੇ ਉਹ ਕਰਦੇ ਦਿਖਾਈ ਦੇ ਰਹੇ ਨੇ। ਤੇ ਉਧਰ ਅਰਸ਼ਦੀਪ ਕਲੇਰ ਜਿਹੜੇ ਉਹ ਅਰਜ਼ੀ ਲੈ ਕੇ ਸੁਪਰੀਮ ਕੋਰਟ ਪਹੁੰਚ ਜਾਂਦੇ ਆ। ਹੁਣ ਸੁਣਵਾਈ ਕਦੋਂ ਸ਼ੁਰੂ ਹੁੰਦੀ ਹੈ, ਇਹ ਲਿਸਟ ਕਦੋਂ ਹੁੰਦਾ ਕੇਸ, ਇਹ ਪਤਾ ਲੱਗ ਜਾਵੇਗਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਪਰ ਸੁਪਰੀਮ ਕੋਰਟ ਦਾ ਜਿਹੜਾ ਦਰਵਾਜ਼ਾ ਆ, ਕੁੰਡਾ ਆ, ਉਹਨਾਂ ਦੇ ਵੱਲੋਂ ਖੜਕਾ ਦਿੱਤਾ ਗਿਆ ਆ। 6 ਮਹੀਨੇ ਪਹਿਲਾਂ ਹੀ ਇਸ ਕੇਸ ਨੂੰ ਚੱਲਦਿਆਂ ਨੂੰ ਹੋ ਚੁੱਕੇ ਨੇ, ਕਿਉਂਕਿ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਬਿਕਰਮ ਸਿੰਘ ਮਜੀਠੀਆ ਨੂੰ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਦਸੰਬਰ ਦੇ ਵਿੱਚ ਆਪਾਂ ਬੈਠੇ ਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਜੇਲ੍ਹ ਦੇ ਵਿੱਚ ਨੇ। ਤਕਰੀਬਨ 6 ਮਹੀਨਿਆਂ ਦਾ ਸਮਾਂ ਕੰਪਲੀਟ ਹੋਣ ਵਾਲਾ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਬੈਠੇ ਆ। ਔਰ ਆਮ ਤੌਰ ਤੇ ਸੁਪਰੀਮ ਕੋਰਟ ਦੇ ਵਿੱਚੋਂ ਇੱਕ ਗੱਲ ਜਿਹੜੀ ਟਿੱਪਣੀ ਆ ਉਹ ਨਿਕਲ ਕੇ ਆਉਂਦੀ ਆ ਕਿ ਜੀ ਜੇਲ੍ਹ 'ਚ ਨਹੀਂ ਰੱਖਣਾ ਇਹਨਾਂ ਨੂੰ, ਜਾਂ ਇਸ ਤਰ੍ਹਾਂ ਦੇ ਜਿਹੜੇ ਅਰਸ਼ਦੀਪ ਕਲੇਰ ਆ ਉਹਨਾਂ ਦੇ ਵੱਲੋਂ ਪਟੀਸ਼ਨਾਂ ਪਾਈਆਂ ਜਾਂਦੀਆਂ ਜਾਂ ਅਰਜ਼ੀਆਂ ਦਿੱਤੀਆਂ ਜਾਂਦੀਆਂ ਆ ਕਿ ਉਹਨਾਂ ਦੀ ਜਿਹੜੀ ਜੇਲ੍ਹ ਦੇ ਵਿੱਚ ਉਹ ਰਹਿ ਰਹੇ ਨੇ ਉਹਨਾਂ ਨੂੰ ਜ਼ਮਾਨਤ ਮਿਲਣੀ ਚਾਹੀਦੀ ਆ, ਬੇਲ ਮਿਲਣੀ ਚਾਹੀਦੀ ਆ। ਬਹੁਤੀ ਦੇਰ ਕਿਸੇ ਨੂੰ ਬਿਨਾਂ ਸਜ਼ਾ ਤੋਂ ਜੇਲ੍ਹ ਦੇ ਵਿੱਚ ਰੱਖਣਾ ਵਾਜਬ ਨਹੀਂ ਹੈ। ਇਹ ਸੁਪਰੀਮ ਕੋਰਟ ਦੇ ਵਿੱਚੋਂ ਗੱਲਾਂ ਨਿਕਲ ਕੇ ਆਈਆਂ ਸੀ। ਤੇ ਹੁਣ ਕੀ ਸੁਪਰੀਮ ਕੋਰਟ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਰਾਹਤ ਮਿਲੇਗੀ? ਕਿ ਇਧਰਲੇ ਪਾਸਿਓਂ ਜੇ ਖੈਰ ਪੈ ਗਈ ਤਾਂ 2027 ਦੀਆਂ ਚੋਣਾਂ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਉਂਦਾ ਤੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਝਟਕਾ ਮੰਨਿਆ ਜਾਵੇਗਾ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਹੁਣ ਤੱਕ ਜੇ ਕਿਸੇ ਵੱਡੇ ਬੰਦੇ ਦੇ ਉੱਤੇ ਕਾਰਵਾਈ ਹੋਈ ਹੈ ਤੇ ਉਹ ਸਿਖਰ ਵੱਲ ਨੂੰ ਤੁਰਦੀ ਜੇਕਰ ਨਜ਼ਰ ਆਈ ਹੈ ਤਾਂ ਉਹ ਸਿਰਫ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਨਜ਼ਰ ਆਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵੇਲੇ ਇਕਲੌਤਾ ਜੇਕਰ ਕਿਸੇ ਨੂੰ ਸਜ਼ਾ ਦਿਵਾਉਣ ਦੇ ਲਈ ਪੂਰੀ ਤਰ੍ਹਾਂ ਜ਼ੋਰ ਲਾ ਰਹੀ ਹੈ ਤੇ ਉਹ ਹੈ ਬਿਕਰਮ ਸਿੰਘ ਮਜੀਠੀਆ, ਕਿਉਂਕਿ ਇਹਦੇ ਤੋਂ ਪਹਿਲਾਂ ਸੁੰਦਰ ਸ਼ਾਮ ਅਰੋੜਾ ਫੜਿਆ, ਉਹ ਨਿਕਲ ਗਿਆ। FIR ਹੈ ਜਿਹੜੀ ਉਹਨਾਂ ਦੇ ਉੱਤੇ ਕੀਤੀ ਸੀ ਉਹ ਗਲਤ ਸਾਬਤ ਹੋ ਗਈ। ਇਹ ਕਾਫੀ ਵੱਡਾ ਝਟਕਾ ਲੱਗਿਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਤੇ ਇਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਫੜਿਆ ਸੀ, ਉਹਨਾਂ ਦੇ ਨਾਲ ਵੀ ਸੇਮ ਚੀਜ਼ ਹੁੰਦੀ ਹੈ। ਉਹਨਾਂ ਦੀ FIR ਨੂੰ ਲੈ ਕੇ ਕਿਤੇ ਨਾ ਕਿਤੇ ਆਸ਼ੰਕਾ ਸੀ ਤੇ ਇਸ ਕਰਕੇ ਉਹ ਵੀ ਬਰੀ ਹੋ ਜਾਂਦੇ ਆ। ਤੇ ਹੁਣ ਜੇਕਰ ਆ ਕਹਿ ਲਈਏ ਕਿ ਹਰ ਪਾਸੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਨਾਂ ਨੂੰ ਬਦਨਾਮੀ ਝੱਲਣੀ ਪਈ।
ਤੇ ਹੁਣ ਇਹ ਕੇਸ ਆ ਜਿਹੜਾ ਲਗਾਤਾਰ ਚੱਲ ਰਿਹਾ ਆ ਬਿਕਰਮ ਸਿੰਘ ਮਜੀਠੀਆ ਦਾ ਵਾਲਾ, ਜਿਹਦੇ ਵਿੱਚ ਰਾਹਤ ਜਿਹੜੀ ਉਹ ਬਿਕਰਮ ਸਿੰਘ ਮਜੀਠੀਆ ਨੂੰ ਮਿਲਦੀ ਨਜ਼ਰ ਨਹੀਂ ਆ ਰਹੀ ਔਰ ਪੂਰੀ ਸ਼ਿੱਦਤ ਤੇ ਤਨਦੇਹੀ ਦੇ ਨਾਲ ਪੰਜਾਬ ਸਰਕਾਰ ਇਸ ਤੇ ਨਜ਼ਰ ਰੱਖ ਰਹੀ ਹੈ। ਜਿਵੇਂ ਜਿਸ ਤਰੀਕੇ ਦੇ ਨਾਲ ਉਹ 500 ਕਰੋੜ ਰੁਪਏ ਤੋਂ ਵੱਧ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਛਾਪੇਮਾਰੀਆਂ ਕੀਤੀਆਂ ਗਈਆਂ ਸੀ, ਇੱਥੋਂ ਤੱਕ ਕਿ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ, ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਲਪੇਟਿਆ ਗਿਆ ਸੀ, ਘੜੀਸਿਆ ਗਿਆ ਸੀ। ਉਹਨਾਂ ਦੇ ਵੱਲੋਂ ਵੀ ਜ਼ਮਾਨਤ ਨੂੰ ਲੈ ਕੇ ਕਾਫੀ ਖੱਜਲ ਖੁਆਰੀ ਉਹਨਾਂ ਨੂੰ ਕੀਤੀ ਸੀ ਤੇ ਇਸ ਤੋਂ ਇਲਾਵਾ ਉਹ ਭਗੌੜਾ ਘੋਸ਼ਿਤ ਵੀ ਕਰ ਦਿੱਤੇ ਗਏ ਸੀ ਤੇ ਤਿਆਰੀਆਂ ਵੀ ਚੱਲ ਰਹੀਆਂ ਸੀ ਕਿਵੇਂ ਨਾ ਕਿਵੇਂ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਇਨਵੋਲਵ ਕੀਤਾ ਜਾਵੇ। ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਨੂੰ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਜਿਹੜਾ ਆ ਉਹ ਕੀਤਾ ਜਾ ਰਿਹਾ ਸੀ। ਫਿਰ ਕੇਸ ਨਾਲ ਮਿਲਦੇ ਜੁਲਦੇ ਕਈ ਵਾਰੀ ਕੇਸ ਹੋ ਜਾਂਦੇ ਆ, ਉਹਨਾਂ ਸਾਰਿਆਂ ਨੂੰ ਇਸ ਮਾਮਲੇ ਦੇ ਵਿੱਚ ਜੋੜਨ ਦੀ ਜਿਹੜੀ ਕੋਸ਼ਿਸ਼ ਆ ਉਹ ਸਰਕਾਰ ਦੇ ਵੱਲੋਂ ਕੀਤੀ ਗਈ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਇਹਨਾਂ ਸਾਰੇ ਮਾਮਲਿਆਂ ਤੋਂ ਉਹ ਬਰੀ ਵੀ ਹੋ ਜਾਂਦੇ ਆ ਤੇ ਉਹਨਾਂ ਦੇ ਕੋਲ ਇੱਕੋ ਇੱਕ ਮਾਮਲਾ ਇਦਾਂ ਦਾ ਆ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਆ ਜਿਹੜੀ ਉਹ ਨਹੀਂ ਮਿਲੇਗੀ। ਉਹ ਮਾਮਲਾ ਸੀ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਜਾਂਦਾ ਆ, ਪੁਲਿਸ ਪ੍ਰਸ਼ਾਸਨ ਦੇ ਨਾਲ ਉਹਨਾਂ ਦੇ ਵੱਲੋਂ ਧੱਕਾ ਕੀਤਾ ਜਾਂਦਾ ਆ, ਤੇ ਇਸ ਚੀਜ਼ ਨੂੰ ਵੀ ਲੈ ਕੇ ਸਰਕਾਰ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਸੀ ਕਿ ਉਸ ਕੇਸ ਦੇ ਵਿੱਚ ਵੀ ਯਾਨੀ ਕਿ ਸਰਕਾਰੀ ਮੁਲਾਜ਼ਮ ਨੂੰ ਉਹਦੇ ਕੰਮ ਦੇ ਵਿੱਚ ਵਿਘਨ ਪਾਉਣ ਦੇ ਕਰਕੇ ਵੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਕੇਸ ਆ ਜਿਹੜਾ ਉਹ ਚੱਲ ਰਿਹਾ ਆ। ਹੁਣ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਆ ਜਿਹੜੇ ਪੂਰੀ ਤਰ੍ਹਾਂ ਫਸ ਚੁੱਕੇ ਆ ਤੇ ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਆ। ਹੁਣ ਉੱਥੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਮਿਲਦੀ ਆ ਜਾਂ ਨਹੀਂ ਮਿਲਦੀ, ਜਾਂ 2027 ਦੇ ਇਲੈਕਸ਼ਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਬਾਹਰ ਚੋਣਾਂ ਲੜਦੇ ਸ਼ਰੇਆਮ ਦਿਖਾਈ ਦਿੰਦੇ ਆ ਜਾਂ ਨਹੀਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਲਈ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਕਾਫੀ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਨਾ ਤੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਜ਼ਮਾਨਤ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਹਾਲਾਂਕਿ ਉਹਨਾਂ ਦੇ ਵਕੀਲਾਂ ਦੇ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਪ੍ਰੋਸੈਸ ਨੂੰ ਚਲਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਆਮ ਆਦਮੀ ਦੀ ਸਰਕਾਰ, ਭਗਵੰਤ ਮਾਨ ਆਪ ਸਰਕਾਰ ਇਸ ਵੇਲੇ ਪੂਰੇ ਤਰ੍ਹਾਂ ਉਹਨਾਂ ਨੂੰ ਇਸ ਕੇਸ ਦੇ ਵਿੱਚ ਸਜ਼ਾ ਦਿਵਾਉਣ ਦੇ ਵਿੱਚ ਹੱਕ ਦੇ ਵਿੱਚ ਭੁਗਤ ਰਹੀਆਂ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਅੱਗੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਆ, ਉਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹਨਾਂ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਵੀ ਰਾਹਤ ਹੈ ਜਿਹੜੀ ਉਹ ਨਜ਼ਰ ਨਹੀਂ ਆ ਰਹੀ।